ਕਾਹਨੂੰ ਗਾਤਰੇ 'ਚ ਰੱਖੀ ਕਿਰਪਾਨ ਪੁੱਛਦਾ, ਸਾਡੇ ਕੋਲੋਂ ਸਾਡੀ ਤੂੰ ਪਛਾਣ ਪੁੱਛਦਾ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਓਦਾਂ ਅਸੀਂ 2% ਵਾਲੇ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਓਦਾਂ ਅਸੀਂ 2% ਵਾਲੇ ਵੱਜਦੇ।
2% ਵਾਲੇ ਵੀ ਆ ਗਏ, ਟਰੈਕਟਰ ਵੀ ਜਿਹੜੇ ਐਂਟਰ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਹਿੰਦੇ ਟਰੈਕਟਰ ਐਂਟਰ ਨਹੀਂ ਹੋਣਾ। ਤੇ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰੈਕਟਰ ਜਿਹੜੇ ਐਂਟਰ ਹੋ ਚੁੱਕੇ ਆ ਯੂਨੀਵਰਸਿਟੀ ਦੇ ਅੰਦਰ ਵੀ। ਸਾਡੀ ਹੋਂਦ ਦੀ ਲੜਾਈ ਆ।
ਭਾਵੇਂ ਸਾਨੂੰ ਕਿੱਡੀ ਮਰਜ਼ੀ ਕੁਰਬਾਨੀ ਕਰਨੀ ਪਵੇ, ਇਹ ਸਾਡੀ ਯੂਨੀਵਰਸਿਟੀ ਹੈ। ਸਾਡੇ ਬੱਚਿਆਂ ਨੇ ਇੱਥੇ ਪੜ੍ਹ ਲਿਖ ਕੇ ਕੋਈ ਉੱਚ ਅਫਸਰ ਬਣਨਾ ਸੀ, ਪਰ ਉਹ ਸਾਤੋਂ ਇਹ ਇੱਥੋਂ ਦੀ ਮੋਦੀ ਸਰਕਾਰ, ਇੱਥੋਂ ਦੀ ਬੀਜੇਪੀ ਦੀ ਸਰਕਾਰ ਖੋਹ ਰਹੀ ਹੈ। ਇਹ ਕਿਸੇ ਵੀ ਕੀਮਤ ਤੇ ਖੋਣ ਨਹੀਂ ਦੇਵਾਂਗੇ। ਜਿਹੜੇ ਤਿੰਨ ਕਾਲੇ ਕਾਨੂੰਨ ਪਹਿਲਾਂ ਬਣੇ ਨੇ, ਉਹ ਵੀ ਮੋਦੀ ਨੂੰ ਥੁੱਕ ਕੇ ਚਟਾਇਆ ਲੋਕਾਂ ਨੇ। ਅੱਜ ਵੀ ਇਹ ਜਿਹੜਾ ਯੂਨੀਵਰਸਿਟੀ ਵਾਲਾ ਫੈਸਲਾ ਮੋਦੀ ਲੈਣ ਜਾ ਰਿਹਾ ਹੈ, ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਵਾਂਗੇ।
ਸਰਕਾਰਾਂ ਨੂੰ ਜਦੋਂ ਸਾਡਾ ਇਕੱਠ ਹੁੰਦਾ ਨਾ, ਜਦੋਂ ਸਾਡੇ ਤੇ ਇਹ ਲਾਠੀ ਚਾਰਜ ਕਰਦੇ ਨੇ, ਬੈਰੀਕੇਡਸ ਲਾਉਂਦੇ ਨੇ, ਉਦੋਂ ਸਾਨੂੰ ਇਹ ਪਤਾ ਲੱਗਣ ਲੱਗ ਜਾਂਦਾ, ਲੈ ਵੀ ਹੁਣ ਸਾਡੀ ਜਿੱਤ ਯਕੀਨਨ ਹੋਣ ਲੱਗੀ ਹੈ, ਕਿਉਂਕਿ ਇਹਨਾਂ ਨੂੰ ਉਦੋਂ ਡਰ ਲੱਗਣ ਲੱਗ ਜਾਂਦਾ।
ਪਹਿਲਾਂ ਇਹਨਾਂ ਨੇ ਕਿਸਾਨੀ ਦੇ ਨਾਲ ਕੀਤਾ, ਹੁਣ ਇਹ ਸਾਡੀ ਪੂਰੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਇਹਨੂੰ ਦੱਸਣਾ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ, ਵੀ ਬੰਦਾ ਬਣ ਜਾ, ਚੰਗਾ ਰਹੇਗਾ।
ਇਹਨਾਂ ਨੂੰ ਪੰਜਾਬ ਦੀ ਅਗਵਾਈ ਤੋਂ ਡਰ ਲੱਗਦਾ ਕਿ ਪੰਜਾਬ ਅਗਵਾਈ ਕਰੂਗਾ, ਆਉਂਦੇ ਸਮੇਂ 'ਚ ਐਜੂਕੇਸ਼ਨ ਵਧੂਗੀ, ਸਾਰਾ ਕੁਝ ਹੋਊਗਾ, ਤੇ ਪੰਜਾਬ ਤੋਂ ਡਰ ਲੱਗਦਾ ਇਹਨਾਂ ਨੂੰ।
ਲਾਠੀ ਚਾਰਜ ਹੋਇਆ, ਸਾਡੇ ਮੁੰਡਿਆਂ ਨੂੰ ਫੜ ਕੇ ਬੱਸਾਂ ਦੇ ਵਿੱਚ ਵੀ ਇਹਨਾਂ ਨੇ ਸਿੱਟਿਆ, ਪਰ ਨਿਹੰਗ ਸਿੰਘਾਂ ਨੇ ਫੜ ਫੜ ਨਾਲ ਹੀ ਸਾਡੇ ਮੁੰਡੇ ਬਾਹਰ ਕੱਢ ਲਏ। ਔਰ ਦਫਾ 144 ਭਾਜੀ ਇੱਥੇ ਲੱਗੀ ਹੋਈ ਹੈ, ਜੇ ਚਾਰ ਬੰਦੇ ਕਿਤੇ ਇਕੱਠੇ ਹੋ ਕੇ ਖੜਦੇ, ਉਹਨਾਂ ਨੂੰ ਨਾਲੇ ਫੜਦੇ ਨੇ। ਤੁਸੀਂ ਦੱਸੋ, ਇੱਥੇ ਕੋਈ ਅੱਤਵਾਦੀ ਫਿਰਦੇ ਨੇ?
ਤੇ ਮੈਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਡਟ ਕੇ ਨਾਲ ਖੜੋ, ਕਿਉਂਕਿ ਅੱਜ ਨਾ ਖੜੇ ਤੇ ਕੱਲ ਨੂੰ ਕੋਈ ਫਾਇਦਾ ਨਹੀਂ ਹੋਣਾ। ਸੋ ਅੱਜ ਨਾਲ ਆ ਤੇ ਪੰਜਾਬੀ ਤੇ ਪੰਜਾਬੀਅਤ ਜਿੰਦਾਬਾਦ ਰਹੂਗੀ।
ਉਹਨੂੰ ਇਹ ਨਹੀਂ ਪਤਾ ਪੰਜਾਬ ਦਾ ਸੋਚਣ ਲਈ ਤਾਂ ਉੱਪਰ ਬੈਠਾ ਨਾ, ਇਹ ਬਾਬਾ ਨਾਨਕ ਜਿੱਥੇ ਪੰਜਾ ਲੈ ਕੇ ਬੈਠਾ ਨਾ, ਉੱਥੇ ਕੀ ਕਰ ਲੈਣਗੇ ਇਹ?
ਕੋਈ ਜੀ ਗਾਣਾ ਸੁਣਾ।
ਇੱਥੇ ਤਾਂ ਪੰਜਾਬ ਦਾ ਹੋ ਕੇ ਤੁਹਾਨੂੰ ਰਹਿਣਾ ਪੈਣਾ ਜੇ ਪੰਜਾਬ ਚ ਆ ਕੇ ਕੋਈ ਕੰਮ ਕਰਨਾ। ਜੇ ਪੰਜਾਬ ਦੇ ਨੂੰ ਪਿਆਰ ਕਰੋਗੇ ਤਾਂ ਤੁਹਾਨੂੰ ਬਹੁਤ ਪਿਆਰ ਮਿਲੂਗਾ, ਜੇ ਤੁਸੀਂ ਪੰਜਾਬ ਨਾਲ ਧੱਕਾ ਕਰਕੇ ਇੱਧਰ ਆਓਗੇ ਹਾਂ, ਫਿਰ ਧੱਕਾ ਹੀ ਮਿਲੂਗਾ।
ਫਿਰ ਜ਼ਿਆਦਾ ਧੱਕਾ ਮਿਲੂਗਾ। ਜਿਹੜੇ ਆਪਣੇ ਨੌਜਵਾਨ ਉਹਨਾਂ ਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਇਹਨਾਂ ਚੀਜ਼ਾਂ ਨਾਲ। ਸੋ ਇਸੇ ਕਰਕੇ ਆਪਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਸੋ ਸਾਰੀ ਸਰਕਾਰ ਨੂੰ ਸਾਡੀ ਬੇਨਤੀ ਆ, ਸਾਡੀ ਅਪੀਲ ਆ ਕਿ ਨਾ ਧੱਕਾ ਕਰੋ, ਕਿਉਂਕਿ ਇਹਨਾਂ ਨਾਲ ਧੱਕਾ ਤੁਹਾਨੂੰ ਪਤਾ ਜਦੋਂ ਇਹਨਾਂ ਨਾਲ ਧੱਕਾ ਕਰਦੇ ਆ ਤੇ ਇਹ ਜ਼ਿਆਦਾ ਉੱਠ ਕੇ ਅੱਗੇ ਆਉਂਦੇ ਆ। ਤੇ ਉਹੀ ਗੱਲ ਹੋ ਰਹੀ ਆ ਕਿ ਰਿਪੀਟ, ਜਦੋਂ ਕਿਸੇ ਦੇ ਉਹ ਕਹਿੰਦੇ ਨਾ ਕਿ ਸੱਪ ਦੀ ਪੂਛ ਤੇ ਪੈਰ ਰੱਖਾਂਗੇ ਤਾਂ ਡੰਗ ਮਾਰੂਗਾ, ਪਰ ਸਾਡੇ ਵਾਲੇ ਇਦਾਂ ਦੇ ਆ ਵੀ ਜਿੰਨਾ ਜ਼ਿਆਦਾ ਕੋਈ ਨੱਪਦਾ ਉਨਾ ਜ਼ਿਆਦਾ ਉੱਠਦੇ ਆ, ਬੁੜਕਦੇ ਆ। ਸੋ ਇਸੇ ਗੱਲ ਤੇ ਮੈਂ ਕਹਿਣਾ ਚਾਹੁੰਦਾ ਕਿ ਇਹ ਸ਼ਾਂਤਮਈ ਧਰਨਾ ਸ਼ਾਂਤਮਈ ਢੰਗ ਨਾਲ ਹੀ ਨਿਬੜ ਜਾਵੇ, ਨਹੀਂ ਤੇ ਜਿੱਦਾਂ ਤੁਸੀਂ ਲਾਠੀ ਚਾਰਜ ਕਰ ਰਹੇ ਹੋ ਜਾਂ ਕੁਛ ਕਰ ਰਹੇ ਹੋ, ਹੋ ਸਕਦਾ ਕਿ ਸਾਡੇ ਪੰਜਾਬੀ ਭਾਈਚਾਰੇ ਦਾ ਖੂਨ ਇੰਨਾ ਤੱਤਾ ਕਿ ਤੁਹਾਨੂੰ ਇਹਨਾਂ ਦਾ ਖਮਿਆਜਾ ਭੁਗਤਣਾ ਪਵੇ।
ਤੁਸੀਂ ਦੇਖ ਸਕਦੇ ਹੋ ਯੂਨੀਵਰਸਿਟੀ ਵਿੱਚ ਜਿਹੜੇ ਕਹਿੰਦੇ ਸੀਗੇ ਵੀ ਟਰੈਕਟਰ ਐਂਟਰ ਨਹੀਂ ਹੋਣੇ, ਤੇ ਟਰੈਕਟਰ ਵੀ ਜਿਹੜੇ ਐਂਟਰ ਹੋ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ 15-16 ਟਰੈਕਟਰ ਨੇ ਜਿਹੜੇ ਐਂਟਰ ਹੋਏ ਨੇ ਚੰਡੀਗੜ੍ਹ ਦੇ ਵਿੱਚ, ਯੂਨੀਵਰਸਿਟੀ ਵਿੱਚ ਐਂਟਰ ਹੋਏ ਨੇ, ਕਿਉਂਕਿ ਜਿਹੜਾ ਪ੍ਰੋਟੈਸਟ ਚੱਲ ਰਿਹਾ ਕੇਂਦਰ ਦੇ ਖਿਲਾਫ ਹੈ, ਕਿਉਂਕਿ ਸੈਨੇਟ ਦਾ ਜਿਹੜਾ ਭੰਗ ਕੀਤਾ ਜਾ ਰਿਹਾ, ਕੇਂਦਰੀਕਰਨ ਹੋ ਰਿਹਾ ਯੂਨੀਵਰਸਿਟੀ ਉੱਤੇ। ਤੇ ਉਰੇ ਜਥੇਬੰਦੀਆਂ ਪਹੁੰਚੀਆਂ ਨੇ, ਕਾਲ ਦਿੱਤੀ ਸੀਗੀ ਵੀ ਸਾਰੇ ਜਥੇਬੰਦੀਆਂ ਆਉਣਗੀਆਂ ਟਰੈਕਟਰਾਂ ਨਾਲ, ਟਰਾਲੀਆਂ ਨਾਲ, ਤੇ ਟਰੈਕਟਰ ਤਾਂ ਐਂਟਰ ਹੋ ਚੁੱਕੇ ਨੇ। ਜੇ ਨਹੀਂ ਮੰਗ ਮੰਨੀ ਜਾਂਦੀ ਤਾਂ ਮੋਰਚਾ ਹੋਰ ਵੀ ਲੰਬਾ ਜਾ ਸਕਦਾ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਜਿਹੜੇ ਪੁਲਿਸ ਵੀ ਤਾਇਨਾਤ ਹੈ ਵੀ ਕੋਈ ਮਾਹੌਲ ਨਾ ਖਰਾਬ ਹੋਏ। ਜੇ ਕੋਈ ਮਾਹੌਲ ਖਰਾਬ ਹੁੰਦਾ ਤੇ ਉਹਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਪੁਲਿਸ ਤਾਇਨਾਤ ਕੀਤੀ ਗਈ ਹੈ ਤੇ ਪੂਰਾ ਜਿਹੜਾ ਉਰੇ ਇਕੱਠ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਇੱਕ ਤਰ੍ਹਾਂ ਦਾ ਪੂਰਾ ਪੰਜਾਬ ਜਿਹੜਾ ਪਹੁੰਚਿਆ ਹੋਇਆ, ਪੰਜਾਬ ਜਥੇਬੰਦੀਆਂ, ਹੋਰ ਜਿਹੜੇ ਸਮਾਜ ਸੇਵੀ ਨੇ, ਲੀਡਰ ਸਹਿਬਾਨ ਕਾਂਗਰਸ ਤੋਂ, ਜਿਹੜੇ ਅਕਾਲੀ ਦਲ ਤੋਂ, ਤੁਸੀਂ ਝੰਡੇ ਦੇਖ ਸਕਦੇ ਹੋ ਕਿ ਤੁਸੀਂ ਝੰਡੇ ਦੇਖ ਸਕਦੇ ਹੋ ਬੀਕੇਯੂ ਡਕੌਂਦਾ ਦੇ ਝੰਡੇ ਨੇ, ਤੇ ਚੜੂਨੀ ਜਿਹੜੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ ਵੀ ਜਿਹੜੀ ਜਥੇਬੰਦੀ ਪਹੁੰਚੀ ਹੈ। ਹੋਰ ਵੀ ਤੁਸੀਂ ਝੰਡੇ ਜਿਹੜੇ ਨਜ਼ਰ ਆ ਰਹੇ ਨੇ, ਜਿਵੇਂ ਆਪਾਂ ਕਿਸਾਨੀ ਮੋਰਚਾ ਦੇਖਿਆ ਸੀਗਾ ਸ਼ੰਭੂ ਬਾਰਡਰ ਤੇ, ਤੇ ਝੰਡੇ ਲੈ ਕੇ ਇੱਥੇ ਪਹੁੰਚੇ ਨੇ ਕਿਸਾਨ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਝੰਡੇ ਲੈ ਕੇ ਆਏ ਹੋ ਇੱਥੇ, ਕਹਿੰਦੇ ਸੀ ਵੀ ਵਿੱਚ ਐਂਟਰ ਨਹੀਂ ਹੋਣ ਦੇਣਾ, ਟਰੈਕਟਰ ਨਹੀਂ ਐਂਟਰ ਹੋਣ ਦੇਣੇ, ਤੇ ਉਰੇ ਜਥੇਬੰਦੀਆਂ ਪਹੁੰਚੀਆਂ ਨੇ, ਟਰੈਕਟਰ ਵੀ ਤੇ ਯੂਨੀਵਰਸਿਟੀ ਦੇ ਅੰਦਰ ਖੜੇ ਨੇ, ਕੀ ਕਹੋਗੇ ਜੀ?
ਹਾਂਜੀ ਹਾਂਜੀ, ਪੂਰੇ ਟਰੈਕਟਰ ਵੀ ਅੰਦਰ ਖੜੇ ਨੇ, ਗੱਡੀਆਂ ਤੇ ਵੀ ਆਏ ਨੇ, ਬਾਕੀ ਪੂਰੇ ਕਿਸਾਨ ਜਿੰਨੇ ਵੀ ਹੈਗੇ ਆ, ਪੂਰਾ ਸਮਰਥਨ ਹੈ ਇਹਨਾਂ ਨੂੰ ਜਥੇਬੰਦੀਆਂ ਦਾ। ਜਿੰਨੇ ਵੀ ਆਪਣੇ ਪੁਲਿਸ ਨੇ ਧੱਕਾਸ਼ਾਹੀ ਰਸਤੇ ਦੇ ਵਿੱਚ ਕੀਤਾ ਵੀ ਹੈ ਬਥੇਰੀ ਥਾਂ ਤੇ, ਪਰ ਆਪਣੇ ਕਿਸਾਨਾਂ ਨੇ ਪੂਰੇ ਜ਼ੋਰ ਲਾ ਕੇ ਤੇ ਇੱਥੇ ਪਹੁੰਚੇ ਨੇ।
ਇਹ ਤਾਂ ਐਂ ਲੱਗ ਰਿਹਾ ਵੀ ਸਾਰਾ ਪੰਜਾਬ ਹੀ ਜਿਵੇਂ ਯੂਨੀਵਰਸਿਟੀ ਵਿੱਚ ਆ ਪਹੁੰਚਿਆ ਹੁੰਦਾ ਹੈ, ਵੀ ਸਾਰੇ ਹੀ ਬਹੁਤ ਵੱਡਾ ਇਕੱਠ ਹੋ ਗਿਆ, ਇੱਕ ਤਰ੍ਹਾਂ ਦਾ ਇਹ ਲੱਗ ਰਿਹਾ ਦਿੱਲੀ ਵਾਲਾ ਮੋਰਚਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਦਿੱਲੀ ਤੋਂ ਵੀ ਵੱਧ ਕੇ ਹੋਏਗਾ ਇਹ, ਕਿਉਂਕਿ ਇਹ ਹੁਣ ਹੋਂਦ ਦੀ ਲੜਾਈ ਹੋ ਗਈ ਹੈ। ਪਹਿਲਾਂ ਇਹਨਾਂ ਨੇ ਕਿਸਾਨੀ ਦੇ ਨਾਲ ਕੀਤਾ, ਹੁਣ ਇਹ ਸਾਡੀ ਪੂਰੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਇਹਨੂੰ ਦੱਸਣਾ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ, ਵੀ ਬੰਦਾ ਬਣ ਜਾ, ਚੰਗਾ ਰਹੇਗਾ। ਕਿਸੇ ਮਹਿਕਮੇ ਦੇ ਨਾਲ ਤੂੰ ਚੰਗਾ ਨਹੀਂ ਕਰ ਰਿਹਾ। ਅਸੀਂ ਐਕਸ ਸਰਵਿਸਮੈਨ ਹੈ, ਫੌਜੀਆਂ ਦਾ ਧਰਨਾ ਲਗਾਤਾਰ ਚੱਲਦਾ ਰਹਿੰਦਾ ਹੈ, ਕਿਸਾਨਾਂ ਦਾ ਹੁਣ ਇਹ ਯੂਨੀਵਰਸਿਟੀ ਨੂੰ ਵੀ ਖੋਣ ਨੂੰ ਫਿਰਦਾ ਹੈ। ਉਹਨੂੰ ਦੱਸਣਾ ਚਾਹੁੰਦੇ ਆ ਵੀ ਬੰਦੇ ਦਾ ਪੁੱਤ ਬਣ ਜਾ, ਇਹ ਨਹੀਂ ਹੋਣ ਦੇਣਾ ਸੀ। ਧੰਨਵਾਦ ਜੀ।
ਤੇ ਬਾਕੀ ਵੀ ਗੱਲਬਾਤ ਕਰ ਰਹੇ, ਤੁਸੀਂ ਝੰਡੇ ਦੇਖ ਸਕਦੇ ਹੋ ਜਿਹੜਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਵੀ ਜਿਹੜੇ ਜਥੇਬੰਦੀ ਪਹੁੰਚੀ ਆ, ਤੇ ਅਸੀਂ ਗੱਲਬਾਤ ਕਰਾਂਗੇ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਨੇ ਲਗਾਤਾਰ, ਹੋਰ ਵੀ ਸਮਾਜ ਸੇਵੀ ਪਹੁੰਚ ਰਹੇ ਨੇ, ਲੀਡਰ ਸਾਹਿਬਾਨ, ਤੇ ਬੀਕੇਯੂ ਡਕੌਂਦਾ ਤੋਂ ਜਥੇਬੰਦੀ ਪਹੁੰਚੀ ਹੈ, ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਯੂਨੀਵਰਸਿਟੀ ਵਿੱਚ ਇਕੱਠ ਕੀਤਾ ਗਿਆ ਸਟੂਡੈਂਟ ਵੱਲੋਂ ਵੀ ਜਿਹੜਾ ਕੇਂਦਰੀਕਰਨ ਹੋ ਰਿਹਾ ਯੂਨੀਵਰਸਿਟੀ ਦਾ?
ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਇਹ ਸਟੂਡੈਂਟਾਂ ਦੀ ਹਮਾਇਤ ਦੇ ਉੱਤੇ ਆਏ ਹਾਂ, ਕਿਉਂਕਿ ਜਿਹੜੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਯੂਨੀਵਰਸਿਟੀ ਬਣੀ ਤੀ ਜਾਂ ਚੰਡੀਗੜ੍ਹ ਬਣਿਆ ਤੀ, ਉਹਨੂੰ ਕਿਸੇ ਵੀ ਕੀਮਤ ਤੇ ਅਸੀਂ ਭਗਵਾਂ ਕਰਨੀ ਹੋਣ ਦੇਵਾਂਗੇ, ਕਿਸੇ ਵੀ ਕੀਮਤ ਤੇ ਨਿੱਜੀਕਰਨ ਇਹਦਾ ਹੋਣ ਦੇਵਾਂਗੇ, ਭਾਵੇਂ ਸਾਨੂੰ ਕਿੱਡੀ ਮਰਜ਼ੀ ਕੁਰਬਾਨੀ ਕਰਨੀ ਪਵੇ। ਇਹ ਸਾਡੀ ਯੂਨੀਵਰਸਿਟੀ ਹੈ, ਸਾਡੇ ਬੱਚਿਆਂ ਨੇ ਇੱਥੇ ਪੜ੍ਹ ਲਿਖ ਕੇ ਕੋਈ ਉੱਚ ਅਫਸਰ ਬਣਨਾ ਸੀ, ਪਰ ਉਹ ਸਾਤੋਂ ਇਹ ਇੱਥੋਂ ਦੀ ਮੋਦੀ ਸਰਕਾਰ, ਇੱਥੋਂ ਦੀ ਬੀਜੇਪੀ ਦੀ ਸਰਕਾਰ ਖੋਹ ਰਹੀ ਹੈ। ਇਹ ਕਿਸੇ ਵੀ ਕੀਮਤ ਤੇ ਖੋਣ ਨਹੀਂ ਦੇਵਾਂਗੇ। ਜਿਹੜੇ ਤਿੰਨ ਕਾਲੇ ਕਾਨੂੰਨ ਪਹਿਲਾਂ ਬਣੇ ਨੇ, ਉਹ ਵੀ ਮੋਦੀ ਨੂੰ ਥੁੱਕ ਕੇ ਚਟਾਇਆ ਲੋਕਾਂ ਨੇ। ਅੱਜ ਵੀ ਇਹ ਜਿਹੜਾ ਯੂਨੀਵਰਸਿਟੀ ਵਾਲਾ ਫੈਸਲਾ ਮੋਦੀ ਲੈਣ ਜਾ ਰਿਹਾ ਹੈ, ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਵਾਂਗੇ।
ਇਹ ਸਾਡੇ ਨਾਲ ਮੌਜੂਦ ਨੇ ਪੰਜਾਬੀ ਸਿੰਗਰ ਇੰਦਰਜੀਤ ਨਿੱਕੂ ਜੀ, ਤੇ ਇਹ ਵੀ ਪਹਿਲਾਂ ਹੜ੍ਹਾਂ ਦੇ ਮਸਲੇ ਵਿੱਚ ਵੀ ਗਏ ਸੀਗੇ ਤੇ ਹੁਣ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਹੱਕ ਵਿੱਚ ਵੀ ਆਏ ਨੇ। ਕੀ ਕਹੋਗੇ ਜਿਹੜਾ ਕੇਂਦਰ ਦਾ ਹਮਲਾ ਹੋ ਰਿਹਾ?
ਇਹ ਹਮੇਸ਼ਾ ਤੋਂ ਹੀ ਕੇਂਦਰ ਸਰਕਾਰ ਕਰਦੀ ਆਉਂਦੀ ਹੈ ਤੇ ਸਾਡੇ 2% ਵਾਲੇ ਹਮੇਸ਼ਾ ਡਟ ਕੇ ਖੜ੍ਹਦੇ ਨੇ ਤੇ ਮੁਕਾਬਲਾ ਕਰਕੇ ਹਮੇਸ਼ਾ ਜਿੱਤਦੇ ਨੇ। ਇਹ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਇੱਦਾਂ ਹੀ ਰਾਜ ਸਾਡਾ ਚੱਲਦਾ ਰਹਿਣਾ, ਹਮੇਸ਼ਾ ਚੱਲਦਾ ਆਇਆ, ਚੱਲਦਾ ਰਹਿਣਾ। ਔਰ ਇਹਨਾਂ ਸਰਕਾਰਾਂ ਨੂੰ ਜਦੋਂ ਸਾਡਾ ਇਕੱਠ ਹੁੰਦਾ ਨਾ, ਜਦੋਂ ਸਾਡੇ ਤੇ ਇਹ ਲਾਠੀ ਚਾਰਜ ਕਰਦੇ ਨੇ, ਬੈਰੀਕੇਡਸ ਲਾਉਂਦੇ ਨੇ, ਉਦੋਂ ਸਾਨੂੰ ਇਹ ਪਤਾ ਲੱਗਣ ਲੱਗ ਜਾਂਦਾ, ਲੈ ਵੀ ਹੁਣ ਸਾਡੀ ਜਿੱਤ ਯਕੀਨਨ ਹੋਣ ਲੱਗੀ ਹੈ, ਕਿਉਂਕਿ ਇਹਨਾਂ ਨੂੰ ਉਦੋਂ ਡਰ ਲੱਗਣ ਲੱਗ ਜਾਂਦਾ। ਫਿਰ ਸਾਡੇ ਨੌਜਵਾਨ ਜਦੋਂ ਇਕੱਠੇ ਹੋ ਕੇ ਤੁਰਦੇ ਨੇ, ਜਿਵੇਂ ਉਹ ਕਿਸਾਨ ਜਥੇਬੰਦੀਆਂ ਆਈਆਂ ਨੇ, ਤੇ ਇਹਨਾਂ ਦੇ ਨਾਲ ਜਦੋਂ ਨੌਜਵਾਨ ਆ ਕੇ ਬੈਰੀਕੇਡ ਤੋੜਦੇ ਨੇ ਨਾ, ਸਾਡੀ ਉਦੋਂ ਜਿੱਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਇਸੇ ਕਰਕੇ ਬੈਰੀਕੇਡ ਲਾਉਂਦੇ ਨੇ, ਇਹਨਾਂ ਨੂੰ ਡਰ ਹੁੰਦਾ ਕਿ ਪਤਾ ਨਹੀਂ ਇਹ ਕੀ ਕਰ ਦੇਣਗੇ, ਔਰ ਇਹਨਾਂ ਨੂੰ ਪਤਾ ਐਂਡ ਤੇ ਇਹਨਾਂ ਨੇ ਜਿੱਤਣਾ ਹੀ ਹੈ, ਉਹ ਲੱਗਿਆ ਕਰਨ।
ਕੀ ਲੱਗਦਾ ਹੁਣ ਜਿਹੜਾ ਇਹਨਾਂ ਨੇ ਪੁਲਿਸ ਵੀ ਤਾਇਨਾਤ ਕੀਤੀ ਹੋਈ ਚੰਡੀਗੜ੍ਹ ਦੀ ਪੂਰੀ ਫੋਰਸ?
ਸਵੇਰੇ ਲਾਠੀ ਚਾਰਜ ਹੋਇਆ, ਸਾਡੇ ਮੁੰਡਿਆਂ ਨੂੰ ਫੜ ਕੇ ਬੱਸਾਂ ਦੇ ਵਿੱਚ ਵੀ ਇਹਨਾਂ ਨੇ ਸਿੱਟਿਆ, ਪਰ ਨਿਹੰਗ ਸਿੰਘਾਂ ਨੇ ਫੜ ਫੜ ਨਾਲੇ ਸਾਡੇ ਮੁੰਡੇ ਬਾਹਰ ਕੱਢ ਲਏ। ਔਰ ਦਫਾ 144 ਬਾਜੀ ਇੱਥੇ ਲੱਗੀ ਹੋਈ ਹੈ, ਜੇ ਚਾਰ ਬੰਦੇ ਕਿਤੇ ਇਕੱਠੇ ਹੋ ਕੇ ਖੜਦੇ, ਉਹਨਾਂ ਨੂੰ ਨਾਲੇ ਫੜਦੇ ਨੇ। ਤੁਸੀਂ ਦੱਸੋ ਇੱਥੇ ਕੋਈ ਅੱਤਵਾਦੀ ਫਿਰਦੇ ਨੇ? ਉੱਦਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਸਾਡਾ ਫਿਊਚਰ ਨੇ, ਸਾਡਾ ਭਵਿੱਖ ਨੇ। ਭਵਿੱਖ ਤੋਂ ਤੁਹਾਨੂੰ ਇੰਨਾ ਡਰ ਕਿਹੜੀ ਚੀਜ਼ ਦਾ?
ਇਹਨਾਂ ਨੂੰ ਪੰਜਾਬ ਦੀ ਅਗਵਾਈ ਤੋਂ ਡਰ ਲੱਗਦਾ ਕਿ ਪੰਜਾਬ ਅਗਵਾਈ ਕਰੂਗਾ, ਆਉਂਦੇ ਸਮੇਂ 'ਚ ਐਜੂਕੇਸ਼ਨ ਵਧੂਗੀ, ਸਾਰਾ ਕੁਝ ਹੋਊਗਾ, ਤੇ ਪੰਜਾਬ ਤੋਂ ਡਰ ਲੱਗਦਾ ਇਹਨਾਂ ਨੂੰ। ਸੋ ਇਸੇ ਕਰਕੇ ਇਦਾਂ ਦੇ ਹਮਲੇ ਹੁੰਦੇ ਆ ਸਾਡੇ ਤੇ। ਤੇ ਮੈਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਡਟ ਕੇ ਨਾਲ ਖੜੋ, ਕਿਉਂਕਿ ਅੱਜ ਨਾ ਖੜੇ ਤੇ ਕੱਲ ਨੂੰ ਕੋਈ ਫਾਇਦਾ ਨਹੀਂ ਹੋਣਾ। ਸੋ ਅੱਜ ਨਾਲ ਆ ਤੇ ਪੰਜਾਬੀ ਤੇ ਪੰਜਾਬੀਅਤ ਜਿੰਦਾਬਾਦ ਰਹੂਗੀ।
ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਸੈਨੇਟ ਦਾ ਭੰਗ ਕੀਤੀ ਜਾ ਰਹੀ ਹੈ ਵੀ ਇਹ ਕੇਂਦਰੀਕਰਨ ਹੋ ਰਿਹਾ, ਵੀ ਕਹਿੰਦੇ 91 ਮੈਂਬਰੀ ਭੰਗ ਕਰਕੇ 31 ਮੈਂਬਰ ਕਰ ਦਿੱਤੇ ਗਏ ਨੇ?
ਕਾਰਨ ਇਹ ਹੈ ਜੀ, ਜਦੋਂ ਉਹਨਾਂ ਦੇ ਬੰਦੇ ਘੱਟ ਹੋਣਗੇ ਉਹ 'ਚ 91 ਤੋਂ ਜਦੋਂ 31 ਕਰ ਲੈਣਾ ਨੇ, 31 ਦੇ ਵਿੱਚ ਆਪਦੇ ਬੰਦੇ ਜ਼ਿਆਦਾ ਹੋਣਗੇ ਤੇ ਮੈਜੋਰਿਟੀ ਲੈਵਲ ਤੇ ਕੀ ਹੋਊਗਾ ਫਿਰ? ਉਹਨਾਂ ਦੀ ਮੰਨੀ ਜਾਊਗੀ ਨਾ। ਉਹਦੇ ਲਈ ਬੱਚੇ ਸਾਡੇ ਬੈਠੇ ਨੇ ਇੱਥੇ। ਤੇ ਹੁਣ ਜਦੋਂ ਸਟੂਡੈਂਟਾਂ ਦੇ ਨਾਲ ਕਿਸਾਨ ਜਥੇਬੰਦੀਆਂ ਆ ਗਈਆਂ, ਆਰਟਿਸਟ ਭਾਈਚਾਰਾ ਆ ਗਿਆ, ਪੋਲੀਟੀਕਲ ਲੋਕ ਆ ਗਏ, ਪੋਲੀਟੀਕਲ ਤਾਂ ਮੈਨੂੰ ਲੱਗਦਾ ਬਹੁਤ ਘੱਟ ਨੇ, ਜਿਹੜੇ ਜਾਗਦੀਆਂ ਜ਼ਮੀਨਾਂ ਵਾਲੇ ਨੇ ਉਹ ਆ ਕੇ ਜੈਨੂਅਨਲੀ ਇੱਥੇ ਗੱਲ ਕਰਦੇ ਨੇ, ਬਾਕੀ ਤਾਂ ਵੋਟਾਂ ਵਾਲੇ ਚੱਕਰ 'ਚ ਇੱਥੇ ਤੁਰਦੇ ਫਿਰਦੇ ਹੋ ਸਕਦੇ ਨੇ। ਪਰ ਜੈਨੂਅਨ ਜਦੋਂ ਸਾਡੇ ਸਾਰੀ ਕਮਿਊਨਿਟੀਆਂ ਦੇ ਲੋਕ ਇੱਥੇ ਆ ਕੇ ਖੜੇ ਹੋ ਗਏ ਤੇ ਸਾਡੀ ਜਿੱਤ ਤਾਂ ਵੈਸੇ ਯਕੀਨਨ ਹੈ।
ਮੰਨਦੇ ਹੋ ਜੇ ਕੇਂਦਰੀਕਰਨ ਹੁੰਦਾ ਵੀ ਪੰਜਾਬ ਨਾਲ ਧੱਕਾ ਹੋਊਗਾ, ਜਿਹੜੇ ਸਟੂਡੈਂਟ ਪੜ੍ਹਦੇ ਨੇ ਉਰੇ ਪੰਜਾਬ ਦੇ ਪੜ੍ਹਦੇ ਨੇ, ਹਰਿਆਣੇ ਦੇ ਵੀ, ਉਹਨਾਂ ਨਾਲ ਉਹਨਾਂ ਨੂੰ
ਤੁਹਾਨੂੰ ਲੱਗਦਾ ਪੰਜਾਬ ਨੇ ਕਦੇ ਧੱਕਾ ਸਿਹਾ?
ਕਿਸਾਨ ਜਥੇਬੰਦੀ ਦੇਖਿਆ ਕਿੱਡੇ ਕਿੱਡੇ ਬੈਰੀਕੇਡ ਸਾਡੇ ਮੁੰਡਿਆਂ ਨੇ ਕਿਵੇਂ ਤੋੜੇ ਨੇ।
ਇਹ ਜਦੋਂ ਜੀ ਲੰਗਰ ਲੱਗ ਗਿਆ ਤੇ ਉਦੋਂ ਧੱਕੇ ਦਾ ਮਤਲਬ ਹੀ ਨਹੀਂ ਹੈਗਾ। ਹੁਣ ਤਾਂ ਲੰਗਰ ਲੱਗ ਗਿਆ ਤੇ ਜੈਕਾਰੇ ਲੱਗ ਗਏ, ਹੁਣ ਤਾਂ ਜਿੱਤ ਪੱਕੀ ਆ।
ਕੋਈ ਹੁਣ ਤਾਂ ਬਾਬੇ ਨਾਨਕ ਦਾ ਲੰਗਰ ਲੱਗ ਗਿਆ।
ਹਾਂਜੀ ਹਾਂਜੀ, ਆਉਣ ਦੋ।
ਬਾਬਾ ਨਾਨਕ ਜਦੋਂ ਸੰਗਤ ਆਉਂਦੀ ਹੈ, ਸੰਗਤ ਦੇ ਵਿੱਚ ਪ੍ਰਵੇਸ਼ ਕਰਦਾ ਵਾਹਿਗੁਰੂ, ਹਨਾ।
13 ਹੀ 13 ਉਹਦੀਆਂ ਸਾਰਾ।
ਹੁਣ ਇਹ ਦਿਨਾਂ ਦੇ ਵਿੱਚ ਦੇਖਿਓ ਤੁਹਾਡਾ ਸਾਰਾ ਸੰਘਰਸ਼ ਆਰਾਮ ਨਾਲ ਜਿੱਤਿਆ ਜਾਣਾ ਹੈ। ਔਰ
ਕਿੰਨਾ ਕੁ ਲੰਬਾ ਜਾ ਸਕਦਾ ਸੰਘਰਸ਼ ਜੀ, ਤੁਹਾਨੂੰ ਕੀ ਲੱਗਦਾ? ਪੱਕਾ ਮੋਰਚਾ ਵੀ ਲੱਗ ਸਕਦਾ ਉਰੇ ਜੇ ਨਹੀਂ ਮੰਗਾਂ ਮੰਨਦੇ?
ਮੈਨੂੰ ਇਹ ਦੱਸੋ, ਉੱਥੇ ਤਾਂ ਅਸੀਂ ਰੋਡ ਤੇ ਬੈਠੇ ਸੀ ਕਿਸਾਨੀ ਜਥੇਬੰਦੀ, ਕਿਸਾਨੀ ਟਾਈਮ, ਇਹ ਤਾਂ ਆਪਣੇ ਘਰੇ ਬੈਠੇ ਆ।
ਇਹ ਤਾਂ ਘਰੇ ਬੈਠੇ ਆ ਜੀ ਆਪਣੇ।
ਯੂਨੀਵਰਸਿਟੀ ਆ, ਖਾਣ ਪੀਣ ਨੂੰ ਇੱਥੇ ਲੰਗਰ ਅੰਦਰ ਵੀ ਬਣਿਆ, ਸਾਰਾ ਕੁਝ ਬਾਹਰ ਵੀ ਬਣਿਆ ਹੋਇਆ। ਇੱਥੋਂ ਸਾਨੂੰ ਕਿਹੜੀ ਚੀਜ਼ ਦਾ ਡਰ ਆ ਹੁਣ?
ਸੋਚਿਆ ਸੀ ਕਦੇ ਜੀ ਵੀ ਉਰੇ ਝੰਡੇ ਲਹਿਰਾਉਣਗੇ, ਕਿਸਾਨਾਂ ਦਾ ਝੰਡੇ, ਕੇਸਰੀ ਝੰਡੇ ਲਹਿਰਾਉਣਗੇ ਜਿਹੜੇ ਕਿਸਾਨ ਵੀ ਉਰੇ ਕਦੇ ਯੂਨੀਵਰਸਿਟੀ ਐਂਟਰ ਕਰਨਗੇ?
ਇਹ ਸਰਕਾਰਾਂ ਕਰਾਉਂਦੀਆਂ ਨੇ। ਸਾਡਾ ਮਕਸਦ ਕਦੇ ਵੀ ਇੱਦਾਂ ਝੰਡੇ ਚੱਕ ਕੇ ਇੱਦਾਂ ਭੱਜਣਾ ਤੁਰਨਾ ਨਹੀਂ ਜਾਂ ਟਾਈਮ ਵੇਸਟ ਕਰਨਾ ਨਹੀਂ। ਸਾਡੇ ਸਟੂਡੈਂਟ ਪੜ੍ਹਨਾ ਚਾਹੁੰਦੇ ਨੇ, ਪੜ੍ਹ ਕੇ ਚੰਗੇ ਲੀਡਰ ਬਣਨਾ ਚਾਹੁੰਦੇ ਨੇ, ਅਫਸਰ ਬਣਨਾ ਚਾਹੁੰਦੇ ਨੇ, ਕੋਈ ਆਰਟਿਸਟ ਬਣਨਾ ਚਾਹੁੰਦਾ।
ਭਾਜੀ ਤੁਸੀਂ ਦੇਖਦੇ ਆ ਕਿ ਇੱਥੇ ਇਕੱਲੇ ਪੰਜਾਬ ਦੇ ਨਹੀਂ, ਰਾਜਸਥਾਨ, ਹਿਮਾਚਲ, ਹਰਿਆਣਾ, ਹਰ ਜਗ੍ਹਾ ਦੇ।
ਹਰਿਆਣਾ ਹਰ ਜਗ੍ਹਾ ਦੇ ਲੋਕ ਨੇ ਇੱਥੇ।
ਔਰ ਕੋਈ ਬੰਦਾ ਇੰਨੀ ਗੱਲ ਕਹਿ ਦੇਵੇ ਕਿ ਉਹਨਾਂ ਨਾਲ ਕੋਈ ਮਤਲਬ ਆਪਣੇ ਪੰਜਾਬੀ ਧੱਕਾ ਹੁੰਦਾ, ਸਗੋਂ ਸਾਡਾ ਭਾਈਚਾਰਾ ਜ਼ਿਆਦਾ ਵੱਡਾ ਆ ਉਹਨਾਂ ਨਾਲ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਵੀ ਤੁਸੀਂ ਆਓ ਇੱਥੇ ਪੜ੍ਹੋ। ਔਰ ਉਹ ਇੱਦਾਂ ਦੇ, ਮੇਰੇ ਕਈ ਫਰੈਂਡ ਇੱਦਾਂ ਦੇ ਆ ਜਿਹੜੇ ਕਹਿੰਦੇ ਵੀ ਸਾਡਾ ਪੰਜਾਬ 'ਚੋਂ ਜਾਣ ਨੂੰ ਦਿਲ ਨਹੀਂ ਕਰਦਾ, ਪਰ ਸਾਡੇ ਜਿਹੜੇ ਆਪਣੇ ਨੌਜਵਾਨ ਉਹਨਾਂ ਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਇਹਨਾਂ ਚੀਜ਼ਾਂ ਨਾਲ। ਸੋ ਇਸੇ ਕਰਕੇ ਆਪਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਸੋ ਸਾਰੀ ਸਰਕਾਰ ਨੂੰ ਸਾਡੀ ਬੇਨਤੀ ਆ, ਸਾਡੀ ਅਪੀਲ ਆ ਕਿ ਨਾ ਧੱਕਾ ਕਰੋ, ਕਿਉਂਕਿ ਇਹਨਾਂ ਨਾਲ ਧੱਕਾ ਤੁਹਾਨੂੰ ਪਤਾ ਜਦੋਂ ਇਹਨਾਂ ਨਾਲ ਧੱਕਾ ਕਰਦੇ ਆ ਤੇ ਇਹ ਜ਼ਿਆਦਾ ਉੱਠ ਕੇ ਅੱਗੇ ਆਉਂਦੇ ਆ। ਤੇ ਉਹੀ ਗੱਲ ਹੋ ਰਹੀ ਆ ਕਿ ਰਿਪੀਟ, ਜਦੋਂ ਕਿਸੇ ਦੇ ਉਹ ਕਹਿੰਦੇ ਨਾ ਕਿ ਸੱਪ ਦੀ ਪੂਛ ਤੇ ਪੈਰ ਰੱਖਾਂਗੇ ਤਾਂ ਡੰਗ ਮਾਰੂਗਾ, ਪਰ ਸਾਡੇ ਵਾਲੇ ਇਦਾਂ ਦੇ ਆ ਵੀ ਜਿੰਨਾ ਜ਼ਿਆਦਾ ਕੋਈ ਨੱਪਦਾ ਉਨਾ ਜ਼ਿਆਦਾ ਉੱਠਦੇ ਆ, ਬੁੜਕਦੇ ਆ। ਸੋ ਇਸੇ ਗੱਲ ਤੇ ਮੈਂ ਕਹਿਣਾ ਚਾਹੁੰਦਾ ਕਿ ਇਹ ਸ਼ਾਂਤਮਈ ਧਰਨਾ ਸ਼ਾਂਤਮਈ ਢੰਗ ਨਾਲ ਹੀ ਨਿਬੜ ਜਾਵੇ, ਨਹੀਂ ਤੇ ਜਿੱਦਾਂ ਤੁਸੀਂ ਲਾਠੀ ਚਾਰਜ ਕਰ ਰਹੇ ਹੋ ਜਾਂ ਕੁਛ ਕਰ ਰਹੇ ਹੋ, ਹੋ ਸਕਦਾ ਕਿ ਸਾਡੇ ਪੰਜਾਬੀ ਭਾਈਚਾਰੇ ਦਾ ਖੂਨ ਇੰਨਾ ਤੱਤਾ ਕਿ ਤੁਹਾਨੂੰ ਇਹਨਾਂ ਦਾ ਖਮਿਆਜਾ ਭੁਗਤਣਾ ਪਵੇ। ਪਰ ਇਹਨਾਂ ਚੀਜ਼ਾਂ ਨੂੰ ਮੈਂ ਇਹ ਹੱਥ ਜੋੜਦਾ ਸੱਚੇ ਪਾਤਸ਼ਾਹ ਅੱਗੇ ਕਿ ਇਹ ਧਰਨਾ ਜਿਵੇਂ ਵੀ ਸਰਕਾਰਾਂ ਸਾਡੀ ਗੱਲ ਸੁਣਨ, ਸਾਡੀ ਗੱਲ ਮੰਨਣ ਤੇ ਸਾਰਾ ਕੁਛ ਮਤਲਬ ਜਿਹੜੇ ਮਾਵਾਂ ਦੇ ਪੁੱਤ ਇੱਥੇ ਆਏ ਆ ਸਾਰੇ ਆਪਣੇ ਚੰਗੇ, ਮੰਨ ਲਓ ਜਿਵੇਂ ਵੀ ਆਏ ਉਦਾਂ ਹੀ ਘਰੇ ਜਾਣ, ਇਹ ਅਪੀਲ ਹੈ ਜੀ ਸਾਰਿਆਂ ਨੂੰ।
ਪੂਰੀ ਤਰੀਕੇ ਨਾਲ ਕੰਮ ਠੀਕ ਹੋ ਜਾਵੇ ਸਾਡਾ।
ਜਿਵੇਂ ਕਹਿੰਦੇ ਸੀ
ਦੇਖੋ ਜੀ, ਸਾਡੇ ਵਾਲਿਆਂ ਨੇ ਲੰਗਰ ਲਾਏ ਸ਼ੁਰੂ ਤੋਂ, ਉਹਨਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ, ਇਹ ਤਾਂ ਸਾਡੇ ਫੇਰ ਆਪਣੇ ਆ।
ਅਸੀਂ ਵੀ ਸਾਰਿਆਂ ਨੂੰ ਮਿਲ ਕੇ ਆਏ ਹਾਂ। ਹਾਂ,
ਹਾਂਜੀ, ਇਹ ਕੋਈ ਵੱਡੀ ਗੱਲ ਨਹੀਂ, ਆਪਣੇ ਵਾਲਿਆਂ ਨੇ ਧਰਨਾ ਲਾ ਕੇ ਸਾਰਾ ਕੁਝ ਕੀਤਾ। ਸੋ ਅੱਜ ਆਪਾਂ ਨੂੰ ਇੱਕ ਗੱਲ ਦੀ ਹੋਰ ਖੁਸ਼ੀ ਆ ਕਿ ਭਾਈਚਾਰਾ ਸਾਰਾ ਇਕੱਠਾ ਹੋਇਆ, ਸਾਰੇ ਨਾਲ ਤੁਰੇ ਆ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਪੰਜਾਬ, ਪੰਜਾਬੀਅਤ ਜਿੰਦਾਬਾਦ।
ਬਾਈ ਜੀ, ਕਿਵੇਂ ਲੱਗ ਰਿਹਾ ਵੀ ਪੱਗਾਂ ਹੀ ਪੱਗਾਂ ਦਿਖ ਰਹੀਆਂ ਨੇ ਯੂਨੀਵਰਸਿਟੀ ਦੇ ਵਿੱਚ? ਕਹਿੰਦੇ ਵੀ ਪਹਿਲਾਂ ਕਦੇ ਐਦਾਂ ਹੋਇਆ ਨਹੀਂ, ਮਾਹੌਲ ਨਹੀਂ ਬਣਿਆ, ਵੀ ਹੁਣ ਪੱਗਾਂ ਹੀ ਪੱਗਾਂ ਦਿਖ ਰਹੇ ਨੇ, ਸਰਦਾਰ ਹੀ ਸਰਦਾਰ ਦਿਖ ਰਹੇ ਯੂਨੀਵਰਸਿਟੀ ਵਿੱਚ, ਵੀ ਕਹਿੰਦੇ ਸਰਦਾਰ ਐਂਟਰ ਨਹੀਂ ਹੋਣ ਦੇਣੇ, ਟਰੈਕਟਰ ਐਂਟਰ ਨਹੀਂ ਹੋਣ ਦੇਣੇ, ਟਰੈਕਟਰ ਵੀ ਐਂਟਰ ਹੋ ਗਏ।
ਉਹ ਤਾਂ ਪੰਜਾਬ ਹੈ, ਪੰਜਾਬ 'ਚ ਪੱਗਾਂ ਤਾਂ ਦਿਖਣਗੀਆਂ,
ਕਿਵੇਂ ਲੱਗ ਰਿਹਾ?
ਕੁਛ ਵੀ ਹੋ ਸਕਦਾ ਜੀ, ਪੰਜਾਬ ਆ ਸਾਡਾ।
ਹਨਾ। ਪੰਜਾਬ 'ਚ ਤੁਹਾਨੂੰ ਹਰ ਕਮਿਊਨਿਟੀ ਦੇ ਲੋਕ ਮਿਲਣਗੇ। ਔਰ ਤੁਸੀਂ ਇਹ ਸੋਚੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿੰਨੀਆਂ ਕਮਿਊਨਿਟੀਆਂ ਦੇ ਲੋਕ ਨੇ, ਕਿੰਨੇ ਅਲੱਗ-ਅਲੱਗ ਇਲਾਕਿਆਂ ਤੋਂ ਲੋਕ ਨੇ। ਕਦੇ ਤੁਹਾਨੂੰ ਕਿਸੇ ਨਾਲ ਵਿਤਕਰਾ ਹੁੰਦਾ ਦੇਖਿਆ ਇੱਥੇ? ਕਿਆ ਹਰਿਆਣੇ ਵਾਲਾ ਜਾਂ ਸ਼ਿਮਲੇ ਵਾਲਾ, ਹਿਮਾਚਲ ਵਾਲਾ ਬੰਦਾ ਜਾਂ ਯੂਪੀ ਵਾਲਾ ਬੰਦਾ, ਅਸੀਂ ਇਹਨੂੰ ਇੱਦਾਂ ਨਹੀਂ, ਅਸੀਂ ਇਹਨੂੰ ਇੱਦਾਂ ਨਹੀਂ, ਵਿਤਕਰਾ ਕਦੇ ਦੇਖਿਆ? ਇਹ ਸਾਡੇ ਨਾਲ ਵਿਤਕਰੇ ਕਿਉਂ ਕਰਦੇ ਨੇ? ਅਸੀਂ ਕਿਸੇ ਦਾ ਕੀ ਵਿਗਾੜਿਆ?
ਪਾੜੀ ਸ਼ਾਇਦ ਇਹੀ ਪਾ ਰਹੇ ਹਾਂ ਯੂਨੀਵਰਸਿਟੀ ਦੇ ਵਿੱਚ ਜੋ ਵੋਟਾਂ ਹੁੰਦੀਆਂ ਨੇ।
ਉਹਨਾਂ ਨੂੰ ਇਹ ਲੱਗਦਾ ਕਿ ਜੇ ਇੱਥੇ ਸਾਡੇ ਬੰਦੇ ਜਿਹੜੇ ਆ, ਸਾਡਾ ਪ੍ਰਧਾਨ ਹੋਊ, ਸਾਡੇ ਲੋਕ ਹੋਣਗੇ, ਸਾਡਾ ਹੀ ਸਾਰਾ ਸਿਸਟਮ ਸਾਡੇ ਅੰਡਰ ਚੱਲੂਗਾ, ਤੇ ਕੱਲ੍ਹ ਨੂੰ ਜਿਹੜੇ ਇੱਥੇ ਲੀਡਰ ਬਣਨਗੇ ਉਹ ਸਾਡੀ ਕਮਿਊਨਿਟੀ ਜਾ ਕੇ ਕੰਮ ਕਰਨਗੇ, ਸਾਡੀ ਸਰਕਾਰਾਂ 'ਚ ਕੰਮ ਕਰਨਗੇ। ਕਿ ਪੰਜਾਬ ਦਾ ਸ਼ਾਇਦ ਇਹ ਜੇ ਇੱਥੇ ਦੇ ਬੰਦੇ ਰਹੇ ਤੇ ਪੰਜਾਬ ਦਾ ਭਲਾ ਸੋਚਣਗੇ। ਉਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦਾ ਸੋਚਣ ਲਈ ਤਾਂ ਉੱਪਰ ਬੈਠਾ ਨਾ, ਇਹ ਬਾਬਾ ਨਾਨਕ ਜਿੱਥੇ ਪੰਜਾ ਲੈ ਕੇ ਬੈਠਾ ਨਾ, ਉੱਥੇ ਕੀ ਕਰ ਲੈਣਗੇ?
ਕੋਈ ਜੀ ਗਾਣਾ ਸੁਣਾ।
ਇੱਥੇ ਤਾਂ ਪੰਜਾਬ ਦਾ ਹੋ ਕੇ ਤੁਹਾਨੂੰ ਰਹਿਣਾ ਪੈਣਾ ਜੇ ਪੰਜਾਬ 'ਚ ਆ ਕੇ ਕੋਈ ਕੰਮ ਕਰਨਾ। ਜੇ ਪੰਜਾਬ ਦੇ ਨੂੰ ਪਿਆਰ ਕਰੋਗੇ ਤਾਂ ਤੁਹਾਨੂੰ ਬਹੁਤ ਪਿਆਰ ਮਿਲੂਗਾ, ਜੇ ਤੁਸੀਂ ਪੰਜਾਬ ਨਾਲ ਧੱਕਾ ਕਰਕੇ ਇੱਧਰ ਆਓਗੇ ਹਾਂ, ਫਿਰ ਧੱਕਾ ਹੀ ਮਿਲੂਗਾ,
ਫਿਰ ਜ਼ਿਆਦਾ ਧੱਕਾ ਮਿਲੂਗਾ।
ਹੁਣ ਦੋ ਲਾਈਨਾਂ ਜ਼ਰੂਰ ਸੁਣਨਾ ਚਾਹਾਂਗੇ ਯੂਨੀਵਰਸਿਟੀ ਦੇ ਕੋਈ ਹੱਕ ਦੇ ਵਿੱਚ, ਤੁਹਾਡੀ ਆਵਾਜ਼ ਦੇ ਵਿੱਚ।
ਫਿਰ ਬੈਰੀਕੇਡ ਨਹੀਂ ਰੁਕਦੇ ਇੱਥੇ। ਕਾਹਨੂੰ ਗਾਤਰੇ 'ਚ ਰੱਖੀ ਕਿਰਪਾਨ ਪੁੱਛਦਾ, ਸਾਡੇ ਕੋਲੋਂ ਸਾਡੀ ਤੂੰ ਪਛਾਣ ਪੁੱਛਦਾ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਓਦਾਂ ਅਸੀਂ 2% ਵਾਲੇ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਓਦਾਂ ਅਸੀਂ 2% ਵਾਲੇ ਵੱਜਦੇ।
ਉਹ ਆ ਗਏ ਜੀ ਸਾਰੇ 2% ਵਾਲੇ ਦੇ ਟਰੈਕਟਰ।
ਤੇ ਟਰੈਕਟਰ ਵੀ ਆ, 2% ਵਾਲੇ ਵੀ ਆ ਗਏ, ਟਰੈਕਟਰ ਵੀ ਜਿਹੜੇ ਐਂਟਰ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਹਿੰਦੇ ਟਰੈਕਟਰ ਐਂਟਰ ਨਹੀਂ ਹੋਣਾ, ਤੇ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰੈਕਟਰ ਜਿਹੜੇ ਐਂਟਰ ਹੋ ਚੁੱਕੇ ਆ ਯੂਨੀਵਰਸਿਟੀ ਦੇ ਅੰਦਰ ਵੀ ਸਾਡੀ ਹੋਂਦ ਦੀ ਲੜਾਈ ਹੈ। ਤੇ ਬਾਈ ਜੀ ਟਰੈਕਟਰ ਐਂਟਰ ਕਰਤਾ ਬਾਈ, ਕਹਿੰਦੇ ਟਰੈਕਟਰ ਐਂਟਰ ਨਹੀਂ ਹੋਣੇ ਯੂਨੀਵਰਸਿਟੀ 'ਚ, ਕੀ ਕਹੋਗੇ ਜੀ?
ਬਾਈ ਜੀ, ਅਸੀਂ ਸਭ ਕੁਝ ਚੱਕਦੇ ਜੇ ਦਿੱਲੀ ਜਾਏ ਤੇ ਧਰਨੇ ਤੇ ਤਾਂ ਸਭ ਕੁਝ ਚੱਕਿਆ ਸੀ ਅਸੀਂ ਵੀ, ਬੈਰੀਕੇਡ ਤੋੜੇ, ਬੜੇ ਬੜੇ ਬੈਰੀਕੇਡ ਤੋੜੇ ਤੇ ਆਹ ਛੋਟੇ ਜਿਹੇ ਗੇਟ ਤਾਂ ਇਹ ਸਾਡੇ ਸਾਹਮਣੇ ਕੁਝ ਨਹੀਂ ਹੈਗਾ ਜੀ।
ਬਾਈ ਤੋੜ ਕੇ ਆਏ ਹੋ ਕਿ ਹੁਣ?
ਹਾਂਜੀ, ਇਹ ਤੋੜ ਕੇ ਆਏ ਜੀ। ਹਾਂ, ਗੇਟ ਆੜ ਰਹੇ ਸੀ, ਗੇਟ ਮੂਹਰੇ ਰੋਕਦੇ ਸੀ, ਪਰ ਰੁਕੇ ਨਹੀਂ ਹੈਗੇ। ਇਹ ਜਜ਼ਬਾਤ ਤਾਂ ਸਾਡੇ ਪੰਜਾਬੀਆਂ ਦੇ।
ਠੀਕ ਆ ਬਾਈ ਜੀ, ਐਂਟਰ ਕਰਕੇ ਆਏ ਬਾਈ, ਟਰੈਕਟਰ ਲੈ ਕੇ ਆਓ ਬਾਈ, ਰੋਕਿਆ ਨਹੀਂ ਗਿਆ ਪੁਲਿਸ ਵੱਲੋਂ?
ਹਾਂਜੀ, ਰੋਕਿਆ ਗਿਆ ਜੀ, ਕਾਫੀ ਜਗ੍ਹਾ ਰੋਕਿਆ ਗਿਆ।
ਰੋਕਿਆ ਨਹੀਂ ਗਿਆ?
ਮੋਹਾਲੀ ਦੀ ਆਪਣਾ ਐਂਟਰੈਂਸ ਤੇ ਵੀ ਇੱਥੇ ਪੁਲਿਸ ਸੀਗੀ, ਬੈਰੀਕੇਡ ਸੀਗੇ, ਪਰ ਬਾਅਦ ਚ ਉਹਨਾਂ ਨੇ ਕੋਆਪਰੇਟ ਕਰਕੇ ਦਿੱਤਾ ਸਾਨੂੰ।
ਬਾਈ ਜੀ, ਤੇ ਬਾਈ ਗੇਟ ਤੋੜ ਕੇ ਆਏ ਹੋ?
ਨਹੀਂ ਜੀ, ਉਹਨਾਂ ਨੇ ਆਣ ਦਿੱਤਾ, ਥੋੜੀ ਜਿਹੀ ਮੁਸ਼ਕਲਾਂ ਆਈਆਂ ਪਰ ਉਹਨਾਂ ਨੇ ਲੰਘਣ ਦਿੱਤਾ ਫਿਰ।
ਹੁਣ ਟਰੈਕਟਰ ਲੱਗਦਾ ਵੀ ਪੱਕਾ ਮੋਰਚਾ ਲਾਇਆ ਜਾਊ ਉਰੇ?
ਹਾਂਜੀ,
ਪੱਕਾ ਮੋਰਚਾ ਲੱਗੂ, ਟਰੈਕਟਰ ਹੋਰ ਵੀ ਆਉਣਗੇ?
ਜੇ ਇਹਨਾਂ ਨੇ ਇਹ ਨਾ ਮੰਨੇ ਫਿਰ ਪੱਕੇ ਮੋਰਚੇ ਹੀ ਲੱਗਣਗੇ ਜੀ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਬਾਈ, ਟਰੈਕਟਰ ਜਿਹੜਾ ਐਂਟਰ ਹੋ ਚੁੱਕਿਆ ਏ ਯੂਨੀਵਰਸਿਟੀ ਵਿੱਚ, ਇੱਕ ਮੁੰਡਿਆਂ ਨੌਜਵਾਨਾਂ ਵੱਲੋਂ ਟਰੈਕਟਰ ਕਹਿੰਦੇ ਯੂਨੀਵਰਸਿਟੀ ਐਂਟਰ ਨਹੀਂ ਕਰਨੇ, ਤੇ ਇਹ ਇਹਨਾਂ ਨੇ ਗਲਤ ਸਾਬਿਤ ਕਰਤਾ ਵੀ ਟਰੈਕਟਰ ਜਿਹੜੇ ਐਂਟਰ ਯੂਨੀਵਰਸਿਟੀ ਅੰਦਰ ਕਰ ਦਿੱਤੇ ਗਏ ਨੇ।
ਬਈ ਟਰੈਕਟਰ ਕਹਿੰਦੇ ਐਂਟਰ ਨਹੀਂ ਹੋਣ ਦਿੱਤੇ ਜਾਣੇ, ਤੁਸੀਂ ਇਹ ਕਹਿੰਦੇ ਉਹਨਾਂ ਨੂੰ ਗਲਤ ਸਾਬਿਤ ਕਰਤਾ, ਟਰੈਕਟਰ ਐਂਟਰ ਹੋ ਗਏ ਨੇ ਯੂਨੀਵਰਸਿਟੀ 'ਚ।
ਭਾਈ ਜੀ, ਨਾ ਤਾਂ ਇਹ ਤੋਪ ਹੈ, ਨਾ ਇਹ ਇੱਥੇ ਬੈਨ ਹੈ, ਇਹ ਰਜਿਸਟਰਡ ਹੈ, ਗੌਰਮੈਂਟ ਦੀ ਵਾਹੀਕਲ ਹੈ, ਅਸੀਂ ਪੈਸੇ ਦੇ ਕੇ ਲਿਆ ਹੈ। ਇਹ ਤਾਂ ਪਿੱਛੇ ਵੀ ਕਹਿੰਦੇ ਤਾਂ ਅਸੀਂ ਤੁਹਾਨੂੰ ਵੀ ਨਹੀਂ ਐਂਟਰ ਹੋਣ ਦੇਣੇ ਚੰਡੀਗੜ੍ਹ 'ਚ। ਅਸੀਂ ਵੀ ਐਂਟਰ ਹੋਏ ਹਾਂ ਤੇ ਟਰੈਕਟਰ ਵੀ ਚੰਡੀਗੜ੍ਹ ਯੂਨੀਵਰਸਿਟੀ ਐਂਟਰ ਹੋਇਆ ਹੈ, ਕਿਉਂਕਿ ਯੂਨੀਵਰਸਿਟੀ ਪੰਜਾਬ ਦੀ ਵੀ ਹੈ।
ਤੇ ਇੱਥੇ ਕਦੇ ਸਾਡੇ ਬਜ਼ੁਰਗਾਂ ਨੇ ਹਲ ਵਾਹੇ ਨੇ, ਅੱਜ ਉਹਨਾਂ ਦੇ ਵਾਰਸ ਟਰੈਕਟਰ ਲੈ ਕੇ ਆਏ ਨੇ। ਸਾਡੇ ਬਜ਼ੁਰਗ ਇੱਥੇ ਕਦੇ ਹਲ ਵਾਹੁੰਦੇ ਸੀ ਇਸ ਧਰਤੀ ਤੇ। 28 ਪਿੰਡ ਪੰਜਾਬ ਦੇ ਉਜਾੜ ਕੇ ਇਹਨਾਂ ਨੇ ਬਣਾਏ।
ਸੋਹਣਾ ਫੁੱਲ ਗੁਲਾਬ ਦਾ, ਸੋਹਣਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ।
ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਹੋਇਆ ਹੈ, ਪੀਯੂ ਦੇ ਵਿੱਚ ਜਿਹੜਾ ਟਰੈਕਟਰ ਐਂਟਰ ਕਰ ਦਿੱਤੇ ਗਏ ਨੇ। ਨੌਜਵਾਨਾਂ ਵੱਲੋਂ ਟਰੈਕਟਰ ਐਂਟਰ ਕਰ ਦਿੱਤੇ ਗਏ ਨੇ। ਬਾਈ, ਗੱਲਬਾਤ ਕਰਾਂਗੇ।
ਟਰੈਕਟਰ ਵੀ ਜ਼ਿਮੀਂਦਾਰਾਂ ਦੇ ਆ, ਕਿਸਾਨਾਂ ਦੇ ਆ, ਯੂਨੀਵਰਸਿਟੀ ਵੀ ਸਾਰੇ ਸਟੂਡੈਂਟ ਕਿਹਨਾਂ ਦੇ ਸਟੂਡੈਂਟ? ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ ਨੇ ਤੇ ਉਹ ਆ ਸਕਦੇ ਨੇ ਨਾ ਯੂਨੀਵਰਸਿਟੀ ਵਿੱਚ। ਇਹ ਕੋਈ ਵੱਡਾ ਕੋਈ ਬੰਬ ਤਾਂ ਨਹੀਂ, ਇਹ ਕਿਸਾਨਾਂ ਦਾ ਇੱਕ ਗੱਡਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਇਹ ਕਿਸੇ ਵੀ ਤਰ੍ਹਾਂ ਇਹ ਯੂਨੀਵਰਸਿਟੀ ਵਿੱਚ ਵੀ ਆ ਸਕਦਾ ਜੀ। ਹਾਂਜੀ।
ਹੋਰ ਕੀ ਕਹਿਣਾ ਚਾਹੋਗੇ? ਅੱਜ ਵੱਡਾ ਇਕੱਠ ਹੋਇਆ ਹੈ, ਇੰਨਾ ਕਦੇ ਉਮੀਦ ਕਰੀ ਸੀ ਵੀ ਐਡਾ ਵੱਡਾ ਉਰੇ ਇਕੱਠ ਹੋ ਜਾਊਗਾ ਯੂਨੀਵਰਸਿਟੀ 'ਚ?
ਦੇਖੋ, ਉਮੀਦ ਤੋਂ ਵੱਧ ਇਕੱਠ ਹੋਇਆ। ਲੋਕ ਆਪਣੇ ਹੱਕਾਂ ਲਈ ਆਏ ਆ, ਹੱਕਾਂ ਲਈ ਲੋਕ ਸੰਘਰਸ਼ ਕਰ ਰਹੇ ਨੇ। ਸਾਡੀ ਪੰਜਾਬ ਯੂਨੀਵਰਸਿਟੀ ਤੇ ਜੋ ਸੈਂਟਰ ਸਰਕਾਰ ਕਬਜ਼ਾ ਕਰ ਰਹੀ ਆ, ਪਰ ਅਸੀਂ ਕਿਸੇ ਟਾਈਮ ਕਿਸੇ ਵੀ ਪ੍ਰਕਾਰ ਇਹਨੂੰ ਸਾਡੇ ਨੌਜਵਾਨ ਵਿਦਿਆਰਥੀ ਬਰਦਾਸ਼ਤ ਨਹੀਂ ਕਰ ਸਕਦੇ। ਆਪਣੇ ਹੱਕਾਂ ਦੀ ਲਈ ਅਸੀਂ ਹਮੇਸ਼ਾ, ਸਾਨੂੰ ਜਿੱਥੇ ਮਰਜ਼ੀ ਵੀ ਕੋਈ ਜਿੰਦ ਜਾਨ ਲਾਣੀ ਪਵੇ, ਸਾਡਾ ਨੌਜਵਾਨ, ਸਾਡਾ ਸਟੂਡੈਂਟ ਵਰਗ ਹਰ ਟਾਈਮ ਤਿਆਰ ਹੈ ਜੀ।
ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਜਿਹੜੇ 4x4 tractor ਨੇ ਉਹ ਯੂਨੀਵਰਸਿਟੀ ਵਿੱਚ ਐਂਟਰ ਹੋ ਚੁੱਕੇ ਨੇ ਤੇ ਪਿੱਛੇ ਵੀ ਜਿਹੜੇ ਝੰਡੇ ਝੂਲਦੇ ਨਜ਼ਰ ਆ ਰਹੇ ਨੇ ਕਿਸਾਨੀ ਦੇ। ਬਾਪੂ ਜੀ, ਕੀ ਕਹੋਗੇ ਜੀ? ਟਰੈਕਟਰ ਵੀ ਐਂਟਰ ਕਰਤੇ ਮੁੰਡਿਆਂ ਨੇ ਜੀ, ਆਹ ਟਰੈਕਟਰ ਵੀ ਐਂਟਰ ਹੋ ਗਏ ਜੀ, ਹੁਣ ਤਾਂ ਫਿਰ ਲੱਗਦਾ ਪੂਰਾ ਕਬਜ਼ਾ ਕਰ ਲਿਆ ਪੰਜਾਬ ਨੇ।
ਪੂਰੀ ਪੂਰੀ ਤਿਆਰੀ ਹੈ ਜੀ ਸਾਡੀ, ਪੂਰੀ ਤਿਆਰੀ ਹੈ ਵੀਰ ਜੀ, ਪੂਰੀ ਤਿਆਰੀ ਹੈ ਜੀ।
ਆਹ ਟਰੈਕਟਰ ਸਹੀ ਆ ਜੀ ਐਂਟਰ ਹੋਣਾ ਪੰਜਾਬ ਦੇ ਵਿੱਚ ਉਰੇ ਯੂਨੀਵਰਸਿਟੀ 'ਚ?
ਬਹੁਤ ਬਾਈ ਔਖੇ ਆਏ ਆ। ਦੇਖੋ, ਸਾਡੀ ਪੰਜਾਬ ਕੀ ਧਰਤੀ ਹੈ, ਪੰਜਾਬ ਕੀ ਧਰਤੀ ਪਰ ਯੂਨੀਵਰਸਿਟੀ ਬਣੀ ਵੀ ਹੈ ਤੇ ਬੜਾ ਧੱਕਾ ਮੁੱਕੀ ਕਰਕੇ ਸੰਘਰਸ਼ ਕਰਕੇ ਅੰਦਰ ਆਏ ਆ ਜੀ। ਟਰੈਕਟਰਾਂ ਤੋਂ ਪਤਾ ਨਹੀਂ ਕਿਉਂ ਖਤਰਾ ਇਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਅਸੀਂ ਗੱਲਬਾਤ ਕੀਤੀ ਹੈ ਹੁਣ ਤੇ ਟਰੈਕਟਰ ਜਿਹੜਾ ਪਿੱਛੋਂ ਵੀ ਤਸਵੀਰਾਂ ਦਿਖਾ ਸਕਦੇ ਹੋ, ਪਿੱਛੋਂ ਤਸਵੀਰਾਂ, ਜਿਹੜਾ ਪੂਰਾ ਮਾਹੌਲ ਹੈ ਯੂਨੀਵਰਸਿਟੀ ਦੇ ਵਿੱਚ ਬਣ ਚੁੱਕਿਆ ਹੈ, ਪੂਰਾ ਇਕੱਠ ਹੈ ਜਿਹੜਾ ਹੋ ਚੁੱਕਿਆ ਹੈ। ਜਿਹੜੀ ਗੱਲ ਦੀ ਉਮੀਦ ਕਰਦੇ ਸੀ ਉਹੀ ਗੱਲ ਜਿਹੜੀ ਸਾਬਤ ਹੋਈ ਹੈ। ਤੇ ਹੁਣ ਤੁਸੀਂ ਦੇਖ ਰਹੇ ਹੋ ਜਿਹੜੇ ਉਰੇ ਲਗਾਤਾਰ ਜਥੇਬੰਦੀਆਂ ਪਹੁੰਚ ਰਹੀਆਂ ਨੇ, ਹੋਰ ਵੀ ਜਿਹੜੇ ਕਈ ਸੱਜਣ ਪਹੁੰਚ ਰਹੇ ਨੇ ਪੰਜਾਬ ਤੋਂ ਜੋ ਦਰਦ ਰੱਖਦੇ ਨੇ ਪੰਜਾਬ ਦਾ।